ਅ, ਬਾਈ ਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਰਣਜੀਤ ਸਿੰਘ ਜੀ।
ਅ, ਜਿਹੜੇ ਟੈਂਕੀ ਜਿਹੜਾ ਤੁਹਾਡੇ ਕੀ ਲੱਗਦੇ ਆ?
ਇਹ ਮੇਰੀ ਚਾਚੀ ਹੈ ਜੀ। ਅਸੀਂ ਰਣਜੀਤ ਰਣਜੀਤ ਸਿੰਘ ਤੇ ਮਲਕੀਤ ਸਿੰਘ ਦੋ ਭਰਾ, ਸਾਡੇ ਖੇਤ ਨੂੰ ਪਹੀ ਜਾਂਦੀ ਆ।
ਅ, ਕੀ ਮਾਮਲਾ ਪੂਰਾ ਇਹ? ਹਾਂਜੀ।
ਇਹ ਮੇਰੀ ਚਾਚੀ ਆ, ਉਹਦਾ ਘਰ ਪਾਇਆ ਵਾ, ਸਾਡੇ ਸਾਂਝਾ ਖਜ਼ਾਨਾ ਵਾ ਸਾਰਿਆਂ ਦੇ ਘਰਾਂ ਦਾ।
ਹਾਂਜੀ।
ਤੇ ਉਹ ਗਿਆਰਾਂ ਫੁੱਟ ਪਹੀ ਆ ਜੋ ਸਾਡੇ ਖੇਤ ਨੂੰ ਜਾਂਦੀ ਆ, ਉਹਤੇ ਨਜਾਇਜ਼ ਕਬਜ਼ਾ ਤਿੰਨ ਫੁੱਟ ਦਾ ਕਰਿਆ, ਕੰਧ ਦਾ ਕੱਢੀ ਜਾਂਦੇ ਨਜਾਇਜ਼ ਕਬਜ਼ਾ।
ਹਾਂ। ਹਾਂ। ਹਾਂਜੀ।
ਸਾਡਾ ਪੰਚਾਇਤੀ ਰੌਲਾ ਵੀ ਚੱਲਿਆ ਸੀ, ਪੁਲਿਸ ਵੀ ਆਈ ਸੀਗੀ।
ਹਾਂਜੀ।
ਦੋ ਵਾਰ ਕੰਧ ਪਹਿਲਾਂ ਕੱਢੀ ਸੀਗੀ, ਉਹ ਹਟਾਇਆ, ਪ੍ਰਸ਼ਾਸਨ ਹਟਾ ਗਿਆ ਸੀਗਾ।
ਹਾਂਜੀ।
ਸਮਾਂ ਦੀ ਪ੍ਰਸ਼ਾਸਨ ਸਾਨੂੰ ਆ ਕੇ ਵਿੱਚ ਦੀ ਧਮਕੀਆਂ ਦਿੰਦਾ ਵੀ ਤੁਹਾਡੀਆਂ ਜ਼ਮਾਨਤਾਂ ਕਰਦੇ ਆ। ਮੈਂ ਸਾਡੀਆਂ ਜ਼ਮਾਨਤਾਂ ਤੁਸੀਂ ਤਾਂ ਹੀ ਕਰੋ ਜੇ ਅਸੀਂ ਕੰਧ ਤੇ ਅੜੀਏ, ਤੇ ਅਸੀਂ ਤਾਂ ਕੰਧ ਨੂੰ ਹੱਥ ਨਹੀਂ ਲਾ ਰਹੇ, ਅਸੀਂ ਤਾਂ ਕ- ਕਾਨੂੰਨ ਦੇ ਮੁਤਾਬਕ ਲੜਾਈ ਉੱਥੇ ਲੜ ਰਹੇ ਹਾਂ ਕੱਬਰ ਨਾਲੇ।
ਠੀਕ ਹੈ ਜੀ।
ਤੇ ਸਾਡਾ ਹਾਈ ਕੋਰਟ ਦੇ ਵਿੱਚ ਕੇਸ ਚੱਲਦਾ ਗਾ ਤੇ ਤੇ ਸਾਡੀ ਮਤਲਬ ਮਿਹਨਤੀ ਹੋਵੇ ਪਹੀ ਦੀ।
ਹਾਂਜੀ।
ਸਾਡੇ ਪਿੰਡ ਦੇ ਵਿੱਚ ਮਰੱਬੇਬੰਦੀ ਦੀ ਮਿਹਨਤੀ ਹੋਈ ਵੀ ਆ, ਸਾਰੇ ਪਿੰਡ ਦੇ ਕਬਜ਼ੇ ਉਵੇਂ ਚੱਕਰ ਹੋਏ ਨੇ।
ਹੂੰ।
ਤੇ ਉਸੇ ਕਰੀ ਉਹ ਪ- ਪਹੀ ਦਾ ਵੀ ਕਬਜ਼ਾ ਮਤਲਬ ਕਰਿਆ ਵਾ ਸੀਗਾ ਸਾਡਾ। ਉਹਨਾਂ ਨੇ ਨਜਾਇਜ਼ ਕਬਜ਼ਾ ਚੌਵੀ ਦੇ ਵਿੱਚ, ਬਾਈ ਦੇ ਵਿੱਚ ਮਿਹਨਤੀ ਹੋਈ ਵੀ ਆ, ਛੱਡੇ ਲੱਗੇ ਹੋਏ ਨੇ।
ਹੂੰ।
ਤੇ ਬਾਈ ਦੇ ਵਿੱਚ ਮਿਹਨਤੀ ਹੋ ਕੇ ਉਹਨਾਂ ਨੇ ਚੌਵੀ ਦੇ ਵਿੱਚ ਕੰਧ ਕੱਢਣੀ ਸ਼ੁਰੂ ਕਰਤੀ। ਪੰਚਾਇਤ ਦੇ ਨਾਲ ਕਢਾਈ ਆ ਪਹੀ, ਕਿਉਂਕਿ ਉਹ ਪਹੀ ਦੇ ਵਿੱਚ ਇੱਟਾਂ ਪਈਆਂ ਸੀ ਆਰਜੀ ਤੌਰ ਤੇ ਅੱਗੇ ਪਹੀ ਦੇ ਵਿੱਚ, ਉਹ ਮਿਹਨਤੀ ਗਲਤ ਹੋ ਗਈ।
ਹੂੰ। ਹੂੰ।
ਉਹਦੇ ਨਾਲ ਨਾਲੀ ਕੋਈ ਨਹੀਂ ਬਣੀ ਵੀ ਪੰਚਾਇਤ ਦੀ ਪਹੀ ਦੇ ਵਿੱਚ, ਤੇ ਉਹਦਾ ਕਰਕੇ ਸਾਨੂੰ ਤੇ ਤਿੰਨ ਫੁੱਟ ਉਹ ਸਾਡੀ ਪਹੀ ਨੂੰ ਰੋਕ ਗਏ ਨੇ।
ਹੂੰ। ਕੋਈ ਸਟੇ ਵਗੈਰਾ ਵੀ ਹੈਗੀ ਤੁਹਾਡੀ ਉੱਤੇ?
ਨਹੀਂ, ਸਟੇ ਕੋਈ ਨਹੀਂ ਮਿਲੀ ਸਾਨੂੰ ਉਹ ਪਹੀ ਦੇ ਉੱਤੇ, ਕਿਉਂ ਪੰਚਾਇਤੀ ਪਹੀ ਆ, ਉਹ ਪੰਚਾਇਤੀ ਪਹੀ ਦੇ ਉੱਤੇ ਪੰਚਾਇਤ ਸਾਨੂੰ ਸਟੇ ਨਹੀਂ ਲੈਣ ਦਿੰਦੀ।
ਠੀਕ ਹੈ।
ਪੰਚਾਇਤ ਦੀ ਰੋਕ ਲਾਈ ਵੀ ਆ ਵੀ ਪਹੀ ਸਹੀ ਆ ਇਹਨਾਂ ਦੀ, ਪਰ ਹਾਲਾਂਕਿ ਸਾਰੇ ਪਿੰਡ ਨੂੰ ਪਤਾ ਸਾਡੇ ਪਿੰਡ ਦੀ ਜੋ ਮਰੱਬੇਬੰਦੀ ਹੋਈ ਆ ਤੇ ਠੱਡੇ ਜਿੱਥੇ ਲੱਗਿਆ ਤਿੰਨ ਫੁੱਟ ਠੱਡਿਆਂ ਦੇ ਅੰਦਰ ਕੰਧ ਕੱਢ ਗਏ ਉਹ।
ਹਾਂਜੀ। ਇਸ ਮਾਮਲੇ ਨੂੰ ਲੈ ਕੇ ਕੋਈ ਪੁਲਿਸ ਨੂੰ ਜਾਂ ਕਿਸੇ ਹੋਰ ਨੂੰ ਪਹਿਲਾਂ ਤੁਸੀਂ ਸੂਚਿਤ ਕੀਤਾ ਸੀ?
ਹਾਂ, ਪੁਲਿਸ ਨੂੰ ਬਹੁਤ ਸ਼ਿਕਾਇਤਾਂ ਕੀਤੀਆਂ ਨੇ ਜੀ। ਹਾਂ, ਸਾਡਾ ਉੱਥੇ ਪੰਚਾਇਤਾਂ ਵੀ ਹੋਈਆਂ ਨੇ ਤੇ ਬਹੁਤ ਜ- ਗੱਲਾਂ ਬਾਤਾਂ ਹੋਈਆਂ ਨੇ, ਹੋਰ ਬੰਦਿਆਂ ਨਾਲ ਵੀ ਪਹੁੰਚ ਕੀਤੀ ਹੈ, ਪਰ ਉਹ ਮੰਨ ਨਹੀਂ ਰਹੇ।
ਹਾਂ।
ਉਹਨਾਂ ਦਾ ਸੱਤ ਕਨਾਲ ਉੱਨੀ ਮਰਲੇ ਥਾਂ ਆ, ਜੋ ਕਿ ਅੱਜ ਨੌ ਨੌ ਕਨਾਲਾਂ ਬਾਹਰ ਰਹੇ ਨੇ ਉਹ। ਉਹ ਕਹਿੰਦੇ ਸਾਡਾ ਥਾਂ ਘਟਦਾ ਗਾ, ਤੇ ਅਸੀਂ ਆਖਿਆ ਮਿਹਨਤੀ ਕਰਾ ਲਓ ਜੇ ਤੁਹਾਡਾ ਥਾਂ ਘਟਦਾ ਗਾ। ਥਾਂ ਉਹਨਾਂ ਦਾ ਨੌ ਕਨਾਲਾਂ ਬਣਦਾ ਗਾ, ਇੱਕ ਕਨਾਲ ਵੱਧ ਬਣਦਾ ਗਾ ਤੇ ਅੱਠ ਅੱਠ ਕਨਾਲਾਂ ਨਾਲੋਂ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਕਿੰਨੇ ਵਜੇ ਟੈਂਕ
ਅਸੀਂ ਮੰਗ ਕਰਦੇ ਵੀ ਸਾਡੀ ਪਹੀ ਸਾਡੀ ਸਾਨੂੰ ਗਿਆਰਾਂ ਫੁੱਟ ਪਹੀ ਮਿਲਣੀ ਚਾਹੀਦੀ ਹੈ, ਸਾਡਾ ਰਾਸਤਾ, ਨਹੀਂ ਤਾਂ ਫਿਰ ਨੌ ਫੁੱਟ ਰਹਿ ਜਾਊ, ਅਸੀਂ ਲੰਘਾਂਗੇ ਕਿਵੇਂ? ਸਾਡਾ ਟਰੈਕਟਰ ਨਹੀਂ ਲੰਘਣਾ, ਸਾਡਾ ਹਲ ਸੁਹਾਗਾ ਨਹੀਂ ਲੰਘਣਾ। ਸਾਡਾ ਗਿਆਰਾਂ ਫੁੱਟ ਜੇ ਪਹੀ ਦੇ ਵਿੱਚੋਂ ਤਿੰਨ ਫੁੱਟ ਪਹੀ ਹੋ ਗਈ ਤੇ ਮਗਰ ਅੱਠ ਫੁੱਟ ਪਹੀ ਦੇ ਵਿੱਚ ਸਾਡਾ ਲਾਂਘਾ ਨਹੀਂ ਰਹਿਣਾ ਜੀ।
ਕਿੰਨੇ ਵਜੇ ਟੈਂਕੀ ਤੇ ਚੜੇ ਆ ਜੀ ਤੇ ਕੋਈ ਹਲੇ ਅਧਿਕਾਰੀ ਕੋਈ ਪਹੁੰਚਿਆ?
ਹਾਂ ਜੀ, ਹਾਂ ਜੀ, ਟੈਂਕੀ ਤੇ ਚੜੀ ਹੈ ਗੁਰਜੀਤ ਕੌਰ ਨੰਬਰਦਾਰ ਹੈ, ਇਹ ਬਲਵਿੰਦਰ ਸਿੰਘ ਦੇ ਘਰੋਂ ਮੇਰੀ ਚਾਚੀ ਆ ਜੀ। ਇਹ ਇਹਨਾਂ ਨੇ ਵੀ ਬਹੁਤ ਪਹੁੰਚ ਕਰੀ ਆ ਜੀ, ਕਿਸੇ ਨੇ ਵੀ ਕੋਈ ਸੁਣਵਾਈ ਨਹੀਂ ਕੀਤੀ ਸਾਡੀ।
ਕਿੰਨੇ ਕੁ ਵਜੇ ਚੜੇ ਅੱਜ ਟੈਂਕੀ ਦੇ ਉੱਤੇ ਜੇਕਰ ਜੇਕਰ ਗੱਲ ਕਰੀਏ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਜਾਂ ਪੁਲਿਸ ਪ੍ਰਸ਼ਾਸਨ ਕੋਈ ਪਹੁੰਚਿਆ?
ਇਹ ਟੈਂਕੀ ਤੇ ਨੌ ਵਜੇ ਦੇ ਚੜੇ ਹੋਏ ਜੀ। ਨਾ ਜੀ, ਹਜੇ ਤੱਕ ਕਿਸੇ ਨੇ ਨਹੀਂ ਹੋਇਆ ਸਮੇਂ। ਉਹ ਕੰਧ ਕੱਢੀ ਜਾਂਦੇ ਆ, ਹਜੇ ਤੱਕ ਉਹ ਕੰਧ ਕੱਢਣੋਂ ਨਹੀਂ ਹਟੇ, ਤੇ ਉਵੇਂ ਜੇਕਰ ਕੰਧ ਕੱਢੀ ਜਾਂਦੇ ਨੇ ਤੇ ਪ੍ਰਸ਼ਾਸਨ ਨੇ ਕੋਈ ਸਾਡੀ ਸਾਰ ਨਹੀਂ ਲਈ ਹੈ। ਜੇ ਅਸੀਂ ਉਵੇਂ ਹੀ ਥੱਲੇ ਖੜੇ ਉਹਨੂੰ ਹਾਕਾਂ ਮਾਰਦੇ ਵੀ ਥੱਲੇ ਉਤਰਿਆ, ਪਰ ਉਹ ਨਹੀਂ ਮੰਨ ਰਹੀ। ਸਾਨੂੰ ਐ ਵੀ ਕਾਨੂੰਨ ਮੁਤਾਬਕ ਅਸੀਂ ਪਹੀ ਲਵਾਂਗੇ, ਪਰ ਉਹ ਕਹਿੰਦੀ ਨਹੀਂ, ਮੇਰੇ ਨਾਲ ਜੋ ਧੱਕਾ ਹੁੰਦਾ ਗਾ ਤੇ ਮੈਂ ਤੇ ਵੀ ਪਹੀ ਮਤਲਬ ਇਹੀ ਲੋਕ ਮੈਂ ਤਾਂ ਸਰਕਾਰ ਨੂੰ ਆਪਦਾ ਰੋਸ ਦਿਖਾਉਣਾ ਤੇ ਨਹੀਂ ਮੈਂ ਆਪਦੀ ਸਾਲ ਲਾਂਗ ਲਗਾਉਂਗੀ ਜੇ ਮੇਰੀ ਨਾ ਕੋਈ ਸੁਣਵਾਈ ਹੋਈ।